ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਗਲੇ 4 ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਦੇਰ ਸ਼ਾਮ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸਭ ਤੋਂ ਪਹਿਲਾਂ ਜੀ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਪੰਜਾਬ ਸੂਬੇ ਦੀਆਂ। ਸੋ ਆਉਣ ਵਾਲੇ 4-5 ਘੰਟਿਆਂ ਦੇ ਦੌਰਾਨ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਸਤਕ ਦੇਣ ਜਾ ਰਹੇ ਨੇ। ਹਰਿਆਣੇ ਦੇ ਖਾਸ ਕਰ ਜਿਹੜੇ ਪੰਜਾਬ ਦੇ ਨਾਲ ਲੱਗਦੇ ਬਾਰਡਰ ਦੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਇੱਕ ਇਸ ਵੇਲੇ ਸਿਸਟਮ ਚੱਲਦਾ ਪਿਆ ਅਤੇ ਇਹ ਪੱਛਮੀ ਸਿਸਟਮ ਦੇ ਸਦਕਾ ਪੰਜਾਬ ਹਰਿਆਣਾ ਦੇ ਕੁਝ ਜ਼ਿਲ੍ਹੇ ਕਵਰ ਹੋ ਸਕਦੇ ਨੇ। ਭਾਰੀ ਮੀਂਹ ਦਰਜ ਹੋ ਸਕਦੇ ਨੇ, ਕਿਤੇ ਕਿਤੇ ਤਗੜੀ ਝੱਟ ਲੱਗ ਸਕਦੀ ਹੈ ਅਤੇ ਕਿਤੇ ਕਿਤੇ ਜ਼ਿਆਦਾਤਰ ਥਾਵਾਂ 'ਤੇ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਸੋ ਇਹ ਕਿਹੜੇ ਜ਼ਿਲ੍ਹੇ ਹੋ ਸਕਦੇ ਆ ਜੀ ਆਉਣ ਵਾਲੇ ਜਿਹੜੇ 3-4 ਘੰਟਿਆਂ ਦੇ ਦਰਮਿਆਨ ਜਿਹੜੇ ਕਵਰ ਹੋਣਗੇ, ਜਿਨ੍ਹਾਂ ਦੇ ਵਿੱਚ ਮਾਨਸਾ ਦੇ ਜ਼ਿਆਦਾਤਰ ਖੇਤਰ, ਬਰਨਾਲਾ, ਸੰਗਰੂਰ ਔਰ ਮਲੇਰਕੋਟਲੇ ਦੇ ਕੁਝ ਖੇਤਰਾਂ ਤੱਕ ਮੀਂਹ ਪਹੁੰਚ ਸਕਦੇ ਨੇ। ਦੂਜੇ ਪਾਸੇ ਜੀ ਲਹਿਰਾ ਗਾਗਾ, ਸੁਨਾਮ, ਨਾਭਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਆਸਾਰ ਨੇ, ਰਾਜਪੁਰਾ ਦੇ ਕੁਝ ਖੇਤਰਾਂ ਦੇ ਵਿੱਚ ਅਤੇ ਹਲਕੇ ਦਰਮਿਆਨੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਵੀ ਲੱਗ ਸਕਦੇ ਨੇ। ਬਠਿੰਡੇ ਦੇ ਕੁਝ ਖੇਤਰ ਔਰ ਸ਼੍ਰੀ ਮੁਕਤਸਰ ਸਾਹਿਬ, ਰਾਮਪੁਰਾ ਫੂਲ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਝੱਟ ਮੀਂਹ ਦੀ ਲੱਗ ਸਕਦੀ ਹੈ। ਹਰਿਆਣੇ ਦੇ ਖਾਸ ਕਰ ਅੰਬਾਲਾ, ਕੁਰੂਕਸ਼ੇਤਰ, ਭਿਵਾਨੀ, ਸਰਸਾ, ਫਤਿਹਾਬਾਦ ਔਰ ਕੁਰੂਕਸ਼ੇਤਰ ਦੇ ਪੰਚਕੂਲਾ ਸਾਈਡ ਜਿਹੜੇ ਅੰਬਾਲੇ ਦੇ ਖੇਤਰ ਲੱਗਦੇ ਆ, ਸੋ ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ, ਕਿਤੇ ਕਿਤੇ ਤਗੜੀ ਝੱਟ ਮੀਂਹ ਦੀ ਲੱਗ ਸਕਦੀ ਹੈ ਆਉਂਦੇ 4-5 ਘੰਟਿਆਂ ਤੱਕ, ਯਾਨੀ ਕਿ ਸ਼ਾਮ ਦੇ 6-7 ਵਜੇ ਤੱਕ ਇਹ ਮੀਂਹ ਜਿਹੜੇ ਆ ਦਸਤਕ ਦੇਣਗੇ। ਸੋ ਇਹ ਖੇਤਰ ਆ ਜਿਹੜੇ ਤਿਆਰ ਰਹਿਣ, ਇਹਨਾਂ ਖੇਤਰਾਂ ਦੇ ਵਿੱਚ ਮੀਂਹਾਂ ਦੀ ਦਸਤਕ ਹੋਏਗੀ ਆਉਣ ਵਾਲੇ 24 ਘੰਟਿਆਂ ਦੇ ਦਰਮਿਆਨ, ਕਿਉਂਕਿ ਇੱਕ ਪੱਛਮੀ ਸਿਸਟਮ ਸਰਗਰਮ ਹੈ ਇਸ ਵੇਲੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀ, 7 ਦੀ ਸ਼ਾਮ ਤੱਕ ਇਹ ਸਿਸਟਮ ਬਰਕਰਾਰ ਰਹੇਗਾ ਅਤੇ ਅੱਜ ਰਾਤ ਵੀ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋਣਗੇ। ਕੱਲ੍ਹ ਸਵੇਰੇ ਅਤੇ ਕੱਲ੍ਹ ਸ਼ਾਮ ਵੀ ਆਸਾਰ ਹੈਗੇ ਆ ਕਿ ਪੰਜਾਬ ਦੇ ਕੁਝ ਜ਼ਿਲ੍ਹੇ ਮੀਂਹਾਂ ਨਾਲ ਕਵਰ ਹੋ ਸਕਦੇ ਨੇ। ਸੋ ਜਿਹੜੇ ਜ਼ਿਲ੍ਹੇ ਮੁੱਖ ਰਹਿ ਸਕਦੇ ਨੇ, ਉਹ ਪਹਾੜਾਂ ਜਿਹੜੇ ਪਾਸੇ ਹੋਣਗੇ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰ, ਰੋਪੜ ਅਤੇ ਮੋਹਾਲੀ ਅਤੇ ਗੁਰਦਾਸਪੁਰ ਦੇ ਕੁਝ ਪੂਰਬੀ ਖੇਤਰ, ਪਠਾਨਕੋਟ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਸਾਰ ਹੈਗੇ ਨੇ ਕਿ ਆਉਣ ਵਾਲੇ ਜਿਹੜੇ 24 ਘੰਟੇ ਨੇ, ਯਾਨੀ ਕਿ ਕੱਲ੍ਹ ਸ਼ਾਮ ਤੱਕ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਸਤਕ ਦੇਣਗੇ। ਜਿਵੇਂ ਅੱਜ ਮੀਂਹ ਦਰਜ ਹੋਏ ਨੇ ਸਵੇਰ ਵੇਲੇ, ਐਸੇ ਤਰ੍ਹਾਂ ਆਉਣ ਵਾਲੇ 24 ਘੰਟਿਆਂ ਦੇ ਦਰਮਿਆਨ ਹਲਕੇ ਤੋਂ ਲੈ ਕੇ ਦਰਮਿਆਨੇ ਅਤੇ ਕਿਤੇ ਕਿਤੇ ਤਗੜੀ ਝੱਟ ਮੀਂਹਾਂ ਦੀ ਲੱਗਦੀ ਵੇਖੀ ਜਾਏਗੀ ਜੀ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਸਿਸਟਮ ਮੁੱਖ ਰਹਿ ਸਕਦਾ। ਅਤੇ ਫਿਲਹਾਲ ਆਉਣ ਵਾਲੇ 4-5 ਘੰਟੇ ਪੰਜਾਬ ਦੇ ਉਹ ਜ਼ਿਲ੍ਹੇ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਆ, ਹਰਿਆਣੇ ਦੇ ਉਹ ਜ਼ਿਲ੍ਹੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਆ, ਸੋ ਇਹ ਖੇਤਰ ਤਿਆਰ ਰਹਿਣ ਜੀ। ਹਲਕੇ ਦਰਮਿਆਨੇ ਛਰਾਟੇ, ਕਿਤੇ ਕਿਤੇ ਤਗੜੀ ਝੱਟ ਮੀਂਹਾਂ ਦੀ ਲੱਗਣ ਵਾਲੀ ਹੈ ਆਉਂਦੇ 4-5 ਘੰਟਿਆਂ ਦੇ ਦਰਮਿਆਨ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।